ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂਗੇ, soojvan ਕੁੜੀ। ਅੱਗੇ ਕਹਾਣੀ ਆਪਾਂ ਸੁਣਦੇ ਹੁੰਦੇ ਸੀ ਆਪਣੇ ਬਜ਼ੁਰਗਾਂ ਤੋਂ, ਦਾਦੀਆਂ ਤੋਂ, ਨਾਨੀਆਂ ਤੋਂ। ਅੱਗੇ ਮਨੋਰੰਜਨ ਦਾ ਹੋਰ ਸਾਧਨ ਕੋਈ ਨਹੀਂ ਸੀ ਹੁੰਦਾ, ਹਨਾ। ਆਪਾਂ ਆਪਣੇ ਦਾਦੀਆਂ ਨਾਨੀਆਂ ਤੋਂ ਕਹਾਣੀ ਸੁਣਦੇ ਹੁੰਦੇ ਸੀਗੇ। ਪਰ ਹੁਣ ਬਹੁਤ ਸਾਰੇ ਮਨੋਰੰਜਨ ਦੇ ਸਾਧਨ ਨੇਗੇ, ਜਿਵੇਂ ਮੋਬਾਇਲ ਹੋ ਗਿਆ, ਟੀਵੀ ਹੋ ਗਿਆ, ਹੋਰ ਬਹੁਤ ਕੁਛ, ਹਨਾ। ਤੇ ਜੇ ਮੇਰੀ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰਨਾ ਤੇ ਵਧੀਆ ਵਧੀਆ ਕਮੈਂਟ ਵੀ ਕਰਨਾ। ਤੇ ਤੁਸੀਂ ਕਿੱਥੋਂ ਕਹਾਣੀ ਸੁਣ ਰਹੇ ਹੋ, ਇਹ ਵੀ ਜ਼ਰੂਰ ਦੱਸਣਾ, ਕਮੈਂਟ ਵਿੱਚ ਲਿਖਣਾ। ਤੇ ਜੇ ਕੋਈ ਮੈਥੋਂ ਕੋਈ ਕਹਾਣੀ ਸੁਣਾਉਣ ਵਿੱਚ ਗਲਤੀ ਹੋ ਗਈ ਵੀ ਤਾਂ ਪਲੀਜ਼ ਮੈਨੂੰ ਮਾਫ ਕਰਨਾ ਤੇ ਅੱਗੇ ਤੋਂ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਮੈਥੋਂ ਕੀ ਗਲਤੀ ਹੁੰਦੀ ਹੈਗੀ ਤੇ ਮੈਂ ਕਿਵੇਂ ਕਹਾਣੀ ਹੋਰ ਵਧੀਆ ਤੁਹਾਨੂੰ ਸੁਣਾ ਸਕਦੀ ਹੈਗੀ। ਮੈਂ ਕਹਾਣੀਆਂ ਬਹੁਤ ਸਾਰੀਆਂ ਸੁਣਾਵਾਂਗੀ ਤੁਹਾਨੂੰ ਜ਼ਰੂਰ। ਮੇਰਾ ਚੈਨਲ ਸਬਸਕ੍ਰਾਈਬ ਕਰਿਓ ਤੇ ਜ਼ਰੂਰ ਕਹਾਣੀਆਂ ਸੁਣਿਆ ਕਰੋ। ਤੇ ਊਂ ਤਾਂ ਵੈਸੇ ਤਾਂ ਮੈਨੂੰ ਬਹੁਤ ਵਧੀਆ ਕਹਾਣੀਆਂ ਮੈਂ ਸੁਣਾ ਸਕਦੀ ਹਾਂ, ਬੱਚਿਆਂ ਨੂੰ ਸੁਣਾਉਣੀ ਵੀ ਹੈਗੀ, ਪਰ ਜਦੋਂ ਆਪਾਂ ਕੈਮਰੇ ਦੇ ਮੂਹਰੇ, ਹੈ ਨਾ, ਕਹਾਣੀ ਸੁਣਾਉਣ ਲੱਗਦੇ ਹਾਂ ਤਾਂ ਥੋੜ੍ਹਾ ਜਿਹਾ ਡਰ ਜਿਹਾ ਲੱਗਣ ਲੱਗ ਜਾਂਦਾ ਗਾ, ਹਿਚਕਚਾਹਟ ਜਿਹੀ ਹੁੰਦੀ ਹੈਗੀ। ਇਸ ਲਈ ਪਲੀਜ਼ ਮੇਰੀਆਂ ਗਲਤੀਆਂ ਨੂੰ ਮਾਫ ਕਰਨਾ ਤੇ ਕਹਾਣੀ ਸੁਣਨਾ। ਸ਼ੁਰੂ ਕਰਨ ਜਾ ਰਹੇ ਹਾਂਗੇ ਕਹਾਣੀ। ਕਹਾਣੀ ਦਾ ਨਾਂ ਗਾ soojvan ਕੁੜੀ। ਇੱਕ ਵਪਾਰੀ ਸੀਗਾ ਤੇ ਇੱਕ ਉਹਦੀ ਕੁੜੀ ਸੀਗੀ। soojvan ਕੁੜੀ ਵੀ ਸੀਗੀ ਤੇ ਸੋਹਣੀ ਵੀ ਸੀਗੀ। ਤੇ ਉਹਨਾਂ ਦਾ ਵਧੀਆ ਆਪਦੀ ਜ਼ਿੰਦਗੀ ਬਿਤਾ ਰਹੇ ਸੀਗੇ, ਵਧੀਆ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀਗੀ, ਬਹੁਤ ਖੁਸ਼ ਸੀਗੇ ਉਹ। ਤੇ ਦੋਨੇ ਪਿਓ ਧੀ ਸੀਗੇ। ਕਿ ਇੱਕ ਵਾਰੀ ਕੀ ਹੋਇਆ, ਉਹਦੇ ਵਪਾਰੀ ਦੇ ਵਪਾਰ ਵਿੱਚ ਘਾਟਾ ਪੈ ਗਿਆ। ਵਪਾਰ ਵਿੱਚ ਘਾਟਾ ਪੈ ਗਿਆ ਤਾਂ ਉਸਨੇ ਇੱਕ ਸ਼ਾਹੂਕਾਰ ਤੋਂ ਕਰਜ਼ਾ ਲੈ ਲਿਆ। ਕਰਜ਼ਾ ਲਿਆ ਤਾਂ ਸ਼ਾਹੂਕਾਰ ਉਹਨੂੰ ਕਹਿੰਦਾ ਵੀ ਠੀਕ ਹੈਗਾ, ਵੀ ਤੂੰ ਕਰਜ਼ਾ ਤਾਂ ਲੈਣਾ ਗਾ ਮੇਰਾ। ਤਾਂ ਉਹਨੇ ਉਹਨੂੰ ਟਾਈਮ ਦਿੱਤਾ ਵੀ ਇਸ ਟਾਈਮ ਤੇ ਮੇਰਾ ਕਰਜ਼ਾ ਤੈਨੂੰ ਚੁਕਾਉਣਾ ਪਊਗਾ। ਤਾਂ ਵਪਾਰੀ ਨੇ ਕਿਹਾ, ਠੀਕ ਹੈਗਾ, ਵੀ ਮੇਰਾ ਹੁਣ ਕੰਮ ਚੱਲੂਗਾ ਵਧੀਆ, ਭਈ ਮੈਂ ਵਪਾਰ ਕਰਦਾ ਗਾ, ਹਨਾ, ਵਪਾਰੀ ਸੀਗਾ, ਤਾਂ ਮੈਂ ਤੇਰਾ ਕਰਜ਼ਾ ਟਾਈਮ ਸਿਰ ਹੀ ਦੇਊਂਗਾ। ਉਹ ਕਹਿੰਦਾ ਠੀਕ ਹੈਗਾ। ਤਾਂ ਉਹ ਆਪਦਾ ਘਰੇ ਆ ਗਿਆ ਵਪਾਰੀ ਕਰਜ਼ਾ ਲੈ ਕੇ ਤੇ ਵਧੀਆ ਆਪਦਾ ਉਹਨੇ ਕੰਮ ਚਲਾਇਆ, ਕੰਮ ਵਧੀਆ ਉਹਦਾ ਚੱਲਣ ਲੱਗਿਆ। ਤਾਂ ਕੀ ਹੋਇਆ, ਉਹਦਾ ਜਦੋਂ ਕੰਮ ਉਹਨੇ ਆਪਦਾ ਸ਼ੁਰੂ ਕੀਤਾ, ਕੰਮ 'ਚ ਉਹਨੂੰ ਫੇਰ ਵਿਚਾਰੇ ਨੂੰ ਕੰਮ ਕਰਨ ਲੱਗਿਆ ਜਦੋਂ ਉਹਨੂੰ ਘਾਟਾ ਪੈ ਗਿਆ। ਜਦੋਂ ਘਾਟਾ ਪੈ ਗਿਆ ਵਪਾਰ 'ਚ ਉਹਨੂੰ ਆਪਦੇ, ਤਾਂ ਉੱਧਰੋਂ ਉਹਦਾ ਜਿਹੜਾ ਉਹਨੇ ਕਰਜ਼ਾ ਲੈਤਾ ਸੀਗਾ ਉਹਦਾ ਟਾਈਮ, ਜਿਹੜੀ ਤਰੀਕ ਦਿੱਤੀ ਸੀਗੀ, ਉਹਦਾ ਟਾਈਮ ਵੀ ਆ ਗਿਆ। ਤਾਂ ਫਿਰ ਉਹਨੇ ਕੀ ਕੀਤਾ, ਉਹ ਚਲਿਆ ਗਿਆ ਸ਼ਾਹੂਕਾਰ ਕੋਲ। ਉਹ ਕਹਿੰਦਾ ਵੀ ਮੈਨੂੰ ਹੋਰ ਮੋਹਲਤ ਦੇ ਦੇ, ਵੀ ਮੈਨੂੰ ਵਪਾਰ 'ਚ ਘਾਟਾ ਪੈ ਗਿਆ, ਵੀ ਮੈਂ ਤੇਰਾ ਹਲੇ ਮੈਂ ਪੈਸੇ ਵਾਪਸ ਨਹੀਂ ਕਰ ਸਕਦਾ। ਜਿਹੜਾ ਸ਼ਾਹੂਕਾਰ ਸੀਗਾ ਉਹ ਕਹਿੰਦਾ ਵੀ ਮੈਂ ਤਾਂ ਪੂਰੇ ਟਾਈਮ ਤੇ ਹੀ ਪੈਸੇ ਆਪਦੇ ਵਾਪਸ ਲੈਣਾ ਹੁੰਦਾ ਗਾ ਕਰਜ਼ਾ, ਵੀ ਮੈਂ ਵੱਧ ਟਾਈਮ ਨਹੀਂ ਦਿੱਤਾ। ਮੈਂ ਜਦੋਂ ਤੈਨੂੰ ਕਰਜ਼ਾ ਦਿੱਤਾ ਸੀ ਉਦੋਂ ਵੀ ਮੈਂ ਤੈਨੂੰ ਕਿਹਾ ਸੀਗਾ ਉਹ ਕਹਿੰਦਾ, ਫੇਰ ਹੁਣ ਕੀ ਹੋ ਸਕਦਾ ਹੈਗਾ? ਉਹ ਕਹਿੰਦਾ, ਚੱਲ ਫਿਰ ਵੀ ਤੂੰ ਐਂ ਕਰ। ਉਹ ਨਾਲ ਵਪਾਰੀ ਸੀਗਾ ਜਿਹੜਾ, ਆਪਦੀ ਕੁੜੀ ਵੀ ਉਹਦੇ ਨਾਲ ਸੀਗੀ। ਤਾਂ ਉਹਦੀ ਕੁੜੀ ਬਹੁਤ ਸੋਹਣੀ ਸੀਗੀ, soojvan ਵੀ ਸੀਗੀ, ਸੋਹਣੀ ਵੀ ਸੀਗੀ। ਤਾਂ ਉਹ ਜਿਹੜਾ ਸ਼ਾਹੂਕਾਰ ਸੀ, ਉਹ ਕਹਿੰਦਾ, ਚੰਗਾ ਐਂ ਕਰ ਵੀ ਤੂੰ ਆਪਦੀ ਕੁੜੀ ਦਾ ਵਿਆਹ ਮੇਰੇ ਨਾਲ ਕਰ ਦੇ। ਜਿਹੜਾ ਵਪਾਰੀ ਸੀਗਾ, ਇਹ ਸੁਣ ਕੇ ਉਹਨੂੰ ਗੁੱਸਾ ਵੀ ਆਇਆ ਤੇ ਵਿਚਾਰੇ ਨੂੰ ਡਰ ਜਿਹਾ ਵੀ ਲੱਗਿਆ। ਉਹ ਕਹਿੰਦਾ, ਹੁਣ ਇਹਦਾ ਕਰਜ਼ਾ ਤਾਂ ਵਾਪਸ ਕਰਨਾ। ਉਹ ਕਹਿੰਦਾ, ਤੂੰ ਮੈਨੂੰ ਮੋਹਲਤ ਦੇ ਦੇ ਹੋਰ ਵੀ ਮੈਂ ਤੇਰਾ ਕਰਜ਼ਾ ਵਾਪਸ ਕਰ ਦੂੰਗਾ। ਉਹ ਕਹਿੰਦਾ, ਨਹੀਂ। ਕਹਿੰਦਾ, ਜੇ ਤੂੰ ਮੇਰਾ ਕਰਜ਼ਾ ਵਾਪਸ ਨਹੀਂ ਕਰੇਂਗਾ ਤਾਂ ਮੈਂ ਤੈਨੂੰ ਸਜ਼ਾ ਵੀ ਕਰੂੰਗਾ ਤੇ ਸਜ਼ਾ ਵੀ ਦਵਾ ਦੂੰਗਾ, ਹਨਾ, ਤੇ ਜੇਲ੍ਹ ਵੀ ਕਰਾ ਦੂੰਗਾ। ਉਹ ਕਹਿੰਦਾ, ਨਹੀਂ ਵੀ ਐਂ ਤਾਂ ਨਾ ਕਰ। ਉਹ ਕਹਿੰਦਾ, ਚੱਲ ਮੈਂ ਤੇਰੇ ਕੋਲੇ ਦੋ ਆਪਸ਼ਨ ਰੱਖੀਆਂ ਨੇ। ਉਹ ਕਹਿੰਦਾ, ਐਂ ਕਰ ਵੀ ਜੇ ਤੂੰ ਵੀ ਮੇਰਾ ਕਰਜ਼ਾ ਨਹੀਂ ਦੇਣਾ ਤੇ ਨਹੀਂ ਤਾਂ ਵੀ ਤੇਰੀ ਕੁੜੀ ਨਾਲ ਵੀ ਮੈਨੂੰ ਵੀ ਤੂੰ ਵਿਆਹ ਕਰਾਉਣਾ ਹੀ ਪਊਗਾ ਤੈਨੂੰ। ਜੇ ਇਹ ਸ਼ਰਤ ਜਿੱਤ ਗਈ, ਮੈਂ ਦੋ ਸ਼ਰਤਾਂ ਰੱਖ ਦਾਂਗਾ, ਜੇ ਜਿੱਤ ਗਈ ਸ਼ਰਤ ਫਿਰ ਤਾਂ ਨਾਲੇ ਮੈਂ ਤੇਰਾ ਕਰਜ਼ਾ ਮਾਫ ਕਰ ਦੂੰਗਾ ਤੇ ਨਾਲੇ ਕੁੜੀ ਨਾਲ ਵਿਆਹ ਨਹੀਂ ਕਰਾਊਂਗਾ। ਜੇ ਇਹ ਸ਼ਰਤ ਹਾਰ ਗਈ ਕੁੜੀ, ਫਿਰ ਕਹਿੰਦਾ ਤੈਨੂੰ ਵੀ ਕਰਜ਼ਾ ਵੀ ਦੇਣਾ ਪਊਗਾ ਤੇ ਵੀ ਤੈਨੂੰ ਵਿਆਹ ਵੀ ਕਰਨਾ ਪਊਗਾ। ਉਹ ਕਹਿੰਦਾ, ਚੱਲ ਮੈਂ ਵੀ ਤੈਨੂੰ ਵਿਆਹ ਕਰਨਾ ਪਊਗਾ, ਕਰਜ਼ਾ ਤਾਂ ਤੂੰ ਨਾ ਦੇਈਂ। ਉਹ ਕਹਿੰਦਾ, ਠੀਕ ਆ। ਤਾਂ ਹੁਣ ਉਹ ਕੁੜੀ ਵੀ ਵਿਚਾਰੀ ਹੁਣ ਕਰ ਤਾਂ ਕੀ ਸਕਦੀ ਸੀ, ਹਨਾ, ਨਾਲੇ ਉਹਦਾ ਬਾਪ ਜਿਹੜਾ ਵਪਾਰੀ ਸੀਗਾ। ਉਹ ਕਹਿੰਦੇ, ਚਲੋ ਫਿਰ ਹੋਰ ਤਾਂ ਕੋਈ ਆਪਸ਼ਨ ਨਹੀਂ ਸੀਗੀ ਵੀ ਇਹ ਤਾਂ ਉਹਨਾਂ ਨੂੰ ਕਰਨੀ ਪੈਣਾ ਸੀ, ਸ਼ਰਤ ਤਾਂ ਉਹਨੂੰ ਮੰਨਣੀ ਪੈਣੀ ਸੀ। ਉਹ ਕਹਿੰਦੇ, ਠੀਕ ਆ। ਉਹ ਕਹਿੰਦੇ, ਫਿਰ ਸ਼ਰਤ ਕੀ ਆ? ਉੱਥੇ ਬਜਰੀ ਪਈ ਸੀਗੀ ਉਹਨਾਂ ਦੇ ਕੋਲੇ। ਉਹ ਕਹਿੰਦਾ, ਐਂ ਕਰ ਵੀ ਮੈਂ ਦੋ, ਕਹਿੰਦਾ, ਆਹ ਕੀ ਨੇਗੇ ਰੋੜੇ ਚੱਕੂੰਗਾ, ਥੈਲੀ 'ਚ ਪਾਊਂਗਾ। ਜੇ ਕੁੜੀ ਦੇ ਤੇਰੀ ਦੇ ਹੱਥ 'ਚ ਵੀ ਇੱਕ ਰੋੜ ਉਹਨੇ ਕੱਢਣਾ ਗਾ, ਵੀ ਜੇ ਤੇਰੀ ਕੁੜੀ ਦੇ ਹੱਥ 'ਚ ਰੋੜ ਚਿੱਟਾ ਆ ਗਿਆ, ਹਨਾ, ਵੀ ਫੇਰ ਤਾਂ ਇਹ ਸ਼ਰਤ ਜਿੱਤ ਜੂਗੀ, ਨਹੀਂ ਫਿਰ ਇਹ ਹਾਰ ਜੂਗੀ। ਉਹ ਕਹਿੰਦਾ, ਠੀਕ ਆ। ਵੀ ਜਿਹਦੇ ਇਹਨੇ ਜਿਹੜਾ ਰੋੜ ਚੱਕਿਆ ਵੀ ਉਹ ਚਿੱਟਾ ਹੋਇਆ ਤਾਂ ਇਹ ਸ਼ਰਤ ਜਿੱਤ ਜੂਗੀ। ਉਹ ਕਹਿੰਦਾ, ਠੀਕ ਆ। ਤਾਂ ਫਿਰ ਉਹਨੇ ਕੀ ਕੀਤਾ, ਉਹਨੇ ਦੋ ਰੋੜ, ਜਿਹੜਾ ਸ਼ਾਹੂਕਾਰ ਸੀ ਉਹਨੇ ਦੋ ਰੋੜ ਚੱਕ ਲਏ। ਦੋ ਰੋੜ ਚੱਕੇ ਤਾਂ ਉਹਨੇ ਥੈਲੀ 'ਚ ਪਾ ਲਏ ਆਪਦੀ 'ਚ। ਉਹ ਕਹਿੰਦਾ, ਚੱਲ ਹੁਣ ਵੀ ਉਹ ਕੁੜੀ ਨੇ ਦੇਖ ਲਏ, ਰੋੜ ਦੋਨੇ ਕਾਲੇ ਸੀਗੇ। ਤਾਂ ਹੁਣ ਕੁੜੀ ਕੀ ਕਰ ਸਕਦੀ ਸੀ, ਕਿਉਂਕਿ ਦੋਨੇ ਰੋੜ ਕਾਲੇ ਸੀਗੇ। ਜੇ ਹੁਣ ਉਹ ਹੱਥ ਜਿਹੜਾ ਹੁਣ ਉਹ ਕੱਢੂਗੀ, ਉਹ ਫਿਰ ਕਾਲਾ ਹੀ ਹੋਊਗਾ ਰੋੜ ਤਾਂ। ਤਾਂ ਹੁਣ ਫਿਰ ਉਹਨੇ ਸੋਚਿਆ ਵੀ ਹੁਣ ਕੀ ਕਰਾਂ। ਫਿਰ ਉਹਨੇ ਆਪਦੇ ਦਿਮਾਗ ਤੋਂ ਕੰਮ ਲੈਤਾ। ਉਹਨੇ ਦਿਮਾਗ ਤੋਂ ਕੰਮ ਲੈਤਾ, ਉਹਨੇ ਰੋੜ ਕੱਢਿਆ ਤੇ ਰੋੜ ਉਹਨੇ ਅਚਾਨਕ ਉਹ ਤੋਂ ਹੱਥ 'ਚੋਂ ਸੁੱਟ ਗਿਆ। ਸੁੱਟ ਗਿਆ ਨਹੀਂ, ਮਤਲਬ ਉਹਨੇ ਜਾਣ ਬੁੱਝ ਕੇ ਸੁੱਟਤਾ। ਜਿਹੜੀ ਉਹ ਬਜਰੀ ਪਈ ਸੀਗੀ, ਉਹ ਕਾਲੇ ਚਿੱਟੇ ਰੋੜ ਸੀਗੇ ਇਕੱਠੇ ਹੋਏ ਹੋਏ, ਉਹ ਵਿੱਚ ਹੀ ਡਿੱਗ ਗਈ ਉਹਦੇ। ਤੇ ਹੁਣ ਉਹ ਰੋੜ ਤਾਂ ਲੱਭ ਨਹੀਂ ਸੀ ਸਕਦਾ ਵੀ ਕਿਹੜਾ ਗਾ। ਉਹ ਸ਼ਾਹੂਕਾਰ ਨੂੰ ਕਹਿੰਦੀ ਵੀ ਉਹ ਕਹਿੰਦੀ ਵੀ ਰੋੜ ਤਾਂ ਮੈਥੋਂ ਛੁੱਟ ਗਿਆ। ਕਹਿੰਦੀ, ਚੱਲ ਆਪਾਂ ਨੂੰ ਐਂ ਪਤਾ ਲੱਗ ਜਾਊਗਾ ਵੀ ਤੇਰੀ ਥੈਲੀ 'ਚ ਕਿਹੜਾ ਰੋੜ ਹੈਗਾ, ਵੀ ਮੇਰੇ ਹੱਥ 'ਚ ਜੇ ਚਿੱਟਾ ਰੋੜ ਹੋਊਗਾ ਤਾਂ ਫਿਰ ਤੇਰੀ ਥੈਲੀ 'ਚ ਤਾਂ ਕਾਲਾ ਰੋੜ ਹੋਊਗਾ। ਹੁਣ ਸ਼ਾਹੂਕਾਰ ਨੂੰ ਤਾਂ ਪਤਾ ਹੀ ਸੀਗਾ ਵੀ ਦੋਨੇ ਰੋੜ ਕਾਲੇ ਹੀ ਨੇਗੇ, ਵੀ ਡਿੱਗਿਆ ਵੀ ਕਾਲਾ ਹੀ ਆ, ਪਰ ਉਹ ਕਹਿ ਨਹੀਂ ਸੀ ਸਕਦਾ, ਫਿਰ ਉਹ ਝੂਠਾ ਪੈਂਦਾ ਸੀਗਾ।
ਤਾਂ ਉਹਨੇ ਕੀ ਕੀਤਾ, ਉਹ ਜੋ ਵਪਾਰੀ ਕਹਿੰਦਾ, ਭਾਈ ਦਿਖਾ ਹੁਣ ਰੋੜ ਆਪਦੀ ਥੈਲੀ 'ਚ। ਜਦੋਂ ਉਹਨੇ ਥੈਲੀ 'ਚ ਰੋੜ ਕੱਢਿਆ ਤਾਂ ਉਹ ਰੋੜ ਕਾਲਾ ਸੀਗਾ। ਤਾਂ ਉਹ ਸ਼ਰਤ ਮੁਤਾਬਕ ਹਾਰ ਗਿਆ ਸੀਗਾ। ਉਹਨੂੰ ਕਰਜ਼ਾ ਵੀ ਮਾਫ਼ ਕਰਨਾ ਪੈਣਾ ਸੀਗਾ ਤੇ ਕੁੜੀ ਨਾਲ ਉਹ ਵਿਆਹ ਵੀ ਨਹੀਂ ਸੀ ਕਰਾ ਸਕਦਾ। ਤੇ ਫਿਰ ਕੁੜੀ ਨੇ ਆਪਦੀ ਸੂਝ-ਬੂਝ ਤੋਂ ਕੰਮ ਲੈਤਾ, ਨਾਲੇ ਉਹ ਹਾਰ ਵੀ ਮਤਲਬ ਸ਼ਰਤ ਜਿੱਤ ਗਈ ਤੇ ਨਾਲੇ ਉਹ ਜਿਹੜੇ ਦੋ ਰੋੜ ਉਹਨੇ ਚੱਕੇ ਸੀਗੇ, ਨਹੀਂ ਤਾਂ ਜੇ ਕੋਈ ਹੋਰ ਹੁੰਦਾ ਤਾਂ ਫਿਰ ਜਿਹਦਾ ਮਤਲਬ ਬੇਦਿਮਾਗਾ ਹੁੰਦਾ ਤਾਂ ਫਿਰ ਉਹ ਕਹਿ ਦਿੰਦਾ ਹਨਾ, ਉਹ ਡਰ ਜਾਂਦਾ ਜਾਂ ਫਿਰ ਉਹ ਸ਼ਰਤ ਹਾਰ ਜਾਂਦਾ। ਪਰ ਕੁੜੀ ਨੇ ਨਾਲੇ ਤਾਂ ਸੂਝ-ਬੂਝ ਤੋਂ ਕੰਮ ਲੈਤਾ, ਨਾਲੇ ਤਾਂ ਸ਼ਰਤ ਜਿੱਤ ਗਈ, ਨਾਲੇ ਉਹਨੇ ਧਿਆਨ ਰੱਖਿਆ ਵੀ ਇਹ ਕਿਹੜਾ ਰੋੜ ਚੱਕਦਾ ਗਾ। ਉਹਨੂੰ ਪਤਾ ਲੱਗ ਗਿਆ ਵੀ ਉਹਦੇ ਦੋਨੇ ਹੀ ਰੋੜ ਕਾਲੇ ਨੇਗੇ ਹਨਾ। ਤਾਂ ਫਿਰ ਇਸ ਤਰ੍ਹਾਂ ਉਹ ਜਿੱਤ ਗਈ ਤੇ ਆਪਦਾ ਉਹ ਵਧੀਆ ਮਤਲਬ ਉਹਨਾਂ ਦਾ ਕਰਜ਼ਾ ਵੀ ਮਾਫ਼ ਹੋ ਗਿਆ। ਤੇ ਜੇ ਤੇ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਧੰਨਵਾਦ।